ਸਾਡੀ ਗੱਡੀ ਕੋ ਥੋੜੀ ਲਾਊਗਾ ਜੀ।
ਜਾਂ ਗੱਡੀ ਕੱਢ ਦੋ, ਮਾੜੀ ਗੱਡੀ ਅੱਗੇ ਕਰਾ।
ਉਹ ਦੂਏ ਨੂੰ ਖਾਂਦੇ ਦੇਖ ਕੇ ਜਰਨਾ ਨਹੀਂ, ਉਹ ਕੰਮ ਆ ਸਾਲਾ। ਇਹ ਕੰਮ ਚੱਲਦਾ ਇਹਨਾਂ ਦਾ। ਭੈਣ ਚੋ ਮਿਲਣਾ ਤਾਂ ਕਿਸਮਤ ਦਾ ਹੀ ਆ।
ਸਾਰੇ ਪਾਸੇ ਕਦੀ ਤੇਰੀ ਹੋਰੇ।
ਤੂੰ ਗਬਲੇ ਢੇ ਲਾ ਲਾ, ਗਬਲੇ ਢੇ ਲਾ ਲਾ, ਗਬਲੇ ਢੇ ਕਿਆ ਹੋ ਗਿਆ?
ਉੱਥੇ ਸੋਫਤੀ ਵਾਲਾ
ਤੇਰਾ ਜਿਹੜਾ ਠੀਆ ਬਣਿਆ ਹੋਇਆ ਨਾ, ਜਿਹੜਾ ਤੇਰਾ ਠੀਆ, ਜੇ ਉੱਥੇ ਤੇਰਾ ਜਾ ਕੇ ਕੋਈ ਕੰਮ ਖਰਾਬ ਕਰੂਗਾ ਤਾਂ ਸੇਕਾ ਤਾਂ ਤੁਹਾਨੂੰ ਵੀ ਲੱਗਣਾ।
ਯਾਰ ਅਸੀਂ ਹੁਣ ਕਿਸੇ ਦੇ ਮੱਥੇ ਨਹੀਂ ਥੋੜੀ ਖੋ ਸਕਦੇ ਭਾਜੀ।
ਤੇ ਮੇਰਾ ਮੱਥੇ ਦੀ ਖੋ ਰਿਹਾ।
ਉਹ ਨਹੀਂ, ਬਰਾਬਰ ਨਹੀਂ, ਉੱਥੇ ਕਿੰਨੀਆਂ ਗੱਡੀਆਂ ਬਰਾਬਰ ਖੜਦੀਆਂ?
ਬਰਾਬਰ ਗੱਡੀ ਲਾ ਕੇ ਫਿਰ ਫਾਇਦਾ
ਮੱਥੇ ਦੀ ਖੋ ਰਿਹਾ।
ਹੱਥਾਂ 'ਚ ਖੋ ਰਿਹਾ ਤੂੰ, ਛੱਡਦਾ ਸਾਤੋਂ ਤਾਂ ਹੀ ਲਾ ਰਿਹਾ ਮੇਰੇ ਬਰਾਬਰ। ਤੂੰ ਗਬਲੇ ਅੱਡੇ ਲਾ ਫਿਰ, ਉੱਥੇ ਕਿਉਂ ਨਹੀਂ ਲਾਉਂਦਾ?
ਸਾਲ ਦੀ ਗੱਡੀ ਨਹੀਂ ਖੜਦੀ, ਦੋ ਸਾਲ ਪਹਿਲਾਂ ਬੈਨ ਲਈ।
ਉਹ ਦਸ ਸਾਲ ਹੋ ਗਏ ਬੈਨ ਲੱਗੀ, ਦਸ ਸਾਲ। ਪੁੱਛੋ ਤੇ ਮਾਰਕੀਟ ਵਾਲਿਆਂ ਨੂੰ, ਕਿਹਨੇ ਕਿਹਨੇ ਮੂੰਹ ਤੇ ਕਰਾਈ? ਕਰ ਤੂੰ, ਮੈਂ ਆਪੇ ਕਰੂੰਗਾ। ਦਸ ਸਾਲ ਹੋ ਗਏ ਬੈਨ ਲੱਗਦੀ ਨੂੰ।
ਕੀ ਗੱਲ ਹੋ ਗਈ ਭਾਜੀ? ਗੱਲ
ਵੀਰ ਜੀ, ਦਸ ਸਾਲ ਹੋ ਗਏ ਬੈਨ ਲੱਗਦੀ ਨਹੀਂ ਸਾਡੀ, ਸਾਡੇ ਨਾਲ ਲਿਆ ਕੇ ਲਾਤੀ ਜੀ।
ਮਾਮਲਾ ਕੀ ਹੈ ਜੀ ਇਹ ਸਾਰਾ?
ਮਾਮਲਾ ਇਹ ਜੀ, ਮੇਰੀ ਗੱਡੀ ਦਸ ਸਾਲ ਹੋ ਗਈ ਕੋਲਡ ਡਰਿੰਕ ਦੀ ਆਹ ਦੇਖੋ ਜੀ, ਸਾਹਮਣੇ ਲੱਗਦੀ ਹੈ ਜੀ।
ਲੱਗਦੀ ਹੈ ਜੀ? ਕਿਹੜੀ ਜਗ੍ਹਾ 'ਚ ਕਿਹੜੀ ਹੈ?
ਇਹ ਬੱਸੀ ਪਠਾਣਾ ਜੀ, ਮਾਰਕੀਟ ਕਮੇਟੀ ਮੁਰੇ ਜੀ।
ਹਾਂਜੀ।
ਇਹ ਲਿਆ ਕੇ ਸਾਡੇ ਨਾਲ ਲਾਤੀ ਜੀ ਗੱਡੀ ਇਹਨੇ।
ਠੀਕ ਹੈ।
ਉਹਦੇ ਕੁਲਚੇ ਵਾਲਾ ਪੱਚੀ ਸਾਲ ਦਾ ਖੜਦਾ ਜੀ ਪਹਿਲਾਂ ਹੀ, ਉੱਪਰੋਂ ਧਮਕੀਆਂ ਦਿੰਦਾ ਜੀ, ਬੰਦੇ ਲੈ ਕੇ ਆਉਂਦਾ ਜੀ ਇਹ।
ਹਾਂ ਹਾਂ।
ਦੱਸੋ ਜੀ, ਹੁਣ ਕਹੀ ਜਾਂਦਾ ਇੱਧਰ ਲਾ ਲੈਣਾ, ਸਾਡੇ ਕੰਮ ਤੇ ਤਾਂ ਲੱਤ ਵੱਜ ਰਹੀ ਹੈ ਨਾ।
ਹੂੰ।
ਤੇਰਾਂ ਸਾਲ ਵੀਰੇ ਸਾਡੀ ਇਹ ਪੁਰਾਣੀ ਗੱਡੀ ਲੱਗਦੀ ਆ ਉਰੇ। ਹਾਂ ਜੀ, ਇਹਨੇ ਪਹਿਲਾਂ ਵੀ ਸਮਝਾਇਆ ਤਾਂ ਉਦੋਂ ਗਾਲਾਂ ਕੱਢ ਕੇ ਗਿਆ ਜੀ ਇਹ। ਇਹ ਕਹਿੰਦਾ ਮੇਰੇ ਅੰਦਰ ਚੱਲਦੀ ਆ, ਮੇਰੇ ਐਂ ਕਰਾ ਦੂੰ, ਮੈਂ ਫਲਾਣਾ ਕਰਾ ਦੂੰ, ਮੈਨੂੰ ਉਹਨੇ ਕਿਹਾ, ਮੈਨੂੰ ਉਹਨੇ ਕਿਹਾ ਜੀ। ਹਾਂ, ਇਹ ਸਾਡੇ ਢਿੱਡ ਤੇ ਲੱਤ ਮਾਰਦਾ ਜੀ ਆ ਕੇ। ਨੌ ਸਿੰਘ ਖੇੜੀ ਇਹ ਅੱਡਾ ਹੀ ਇਹਦਾ।
ਮਸਲਾ ਰੇੜੀ ਰੇੜੀ ਲਾਉਣ ਨੂੰ ਹੈ ਜੀ?
ਹਾਂ ਜੀ, ਅਸੀਂ ਇਹਦੀ ਬਰਾਬਰ ਨਹੀਂ ਆਪਣੇ ਲੱਗਣ ਦੇਣੀ, ਇਹ ਸਾਡੇ ਢਿੱਡ ਤੇ ਲੱਤ ਮਾਰਦਾ ਜੀ।
ਹਾਂ ਹਾਂ।
ਲਾ ਬਈ ਲਾ, ਆਪਣੀ ਗੱਡੀ ਲਾ।
ਭਾਜੀ, ਕੀ ਗੱਲ ਹੈ ਸਾਰੀ ਇਹ ਜੀ?
ਭਾਈ, ਤੇਈ ਸਾਲ ਹੋ ਗਏ ਮੈਨੂੰ ਕੁਲਚੇ ਵੇਚਦੇ ਨੂੰ, ਕੰਮ ਕਰਦੇ ਨੂੰ। ਤੇ ਆ ਕਹਿੰਦਾ ਬਰਾਬਰ ਗੱਡੀ ਇੱਥੇ ਖੜਾ ਜੀ ਮਾਰਕੀਟ ਕਮੇਟੀ ਦੇ ਮੂਹਰੇ।
ਕਿੱਥੇ ਲਾ ਅੱਜ ਬੱਸੀ
ਤੇਈ ਤੇਈ ਸਾਲ ਹੋ ਗਏ ਜੀ ਬੱਸੀ ਪਠਾਣਾ ਜੀ। ਤੇ ਆ ਕੇ ਮੇਰੀ ਰੇੜੀ ਦੇ ਬੈਕ ਸਾਈਡ ਗੱਡੀ ਲਾਤੀ ਜੀ ਉਹਨੇ।
ਠੀਕ ਹੈ ਜੀ।
ਮੈਨੂੰ ਕਹਿੰਦਾ ਇੱਥੇ ਹੀ ਲੱਗੂਗੀ, ਕਹਿੰਦਾ ਚ- ਫਿਰ ਤਾਂ ਚਕਾਉਣੀ ਹੈ, ਚਕਾ ਦੀ।
ਅੱਛਾ ਜੀ।
ਬਦਮਾਸ਼ੀ ਕਰਦਾ ਜੀ, ਬੰਦੇ ਲੈ ਕੇ ਆਂਦਾ ਰੋਜ਼ ਨਵੇਂ ਤੇ ਨਵੇਂ।
ਅੱਛਾ ਜੀ।
ਗਾਲਾਂ ਵੀ ਕੱਢ ਗਏ ਆ ਜੀ ਮੈਨੂੰ, ਮਾਂ ਭੈਣ ਦੀਆਂ ਗਾਲਾਂ ਵੀ ਕੱਢੀਆਂ ਨੇ ਇੱਕ ਦਿਨ ਪਹਿਲਾਂ।
ਠੀਕ ਹੈ ਜੀ, ਤੇ ਤੁਹਾਡੀ ਮੰਗ ਕੀ ਹੈ ਹੁਣ?
ਮੰਗ ਮੇਰੀ ਇਹ ਹੈ ਜੀ, ਮੇਰੀ ਮੇਰਾ ਰੁਜ਼ਗਾਰ ਹੈ ਜੀ, ਦੋ ਮੇਰੇ ਛੋਟੇ ਛੋਟੇ ਬੱਚੇ ਹੈ, ਮੇਰਾ ਰੁਜ਼ਗਾਰ ਚਾਲੂ ਹੋ ਜਾਵੇ, ਆਪਣੀ ਗੱਡੀ ਸਾਈਡ ਤੇ ਲਾ ਲਵੇ। ਆਹ ਫਾਟਕਾਂ ਤੋਂ ਬਾਹਰ ਮੇਰਾ ਮਕਾਨ ਹੈ ਜੀ।
ਠੀਕ ਹੈ।
ਸਾਡੇ ਨਾਲ ਸਲਫਾ ਮਾਰ।
ਅ, ਹਾਂਜੀ ਵੀਰ ਜੀ, ਕੀ ਨਾਮ ਹੈ ਜੀ?
ਦੱਸੋ ਵੀਰ ਜੀ।
ਅ, ਵੀਰ ਜੀ, ਕੀ ਮਸਲਾ ਕੀ ਹੈ ਸਾਰਾ ਇਹ?
ਵੀਰ ਜੀ, ਮਸਲਾ ਕੁਛ ਨਹੀਂ, ਉਰੇ ਸਰਕਾਰੀ ਜਗ੍ਹਾ ਜੀ, ਗੱਡੀਆਂ ਖੜਦੀਆਂ ਉਰੇ। ਬਸ ਗੱਡੀ ਉਹ ਖੜਾਣੀ ਸੀਗੀ।
ਹਾਂਜੀ।
ਇਹ ਦੇਖੋ ਕਿੰਨੇ ਬੰਦੇ ਇਕੱਠੇ ਕਰਕੇ ਲਿਆਏ ਆ, ਆਪਾਂ ਇਕੱਲੇ ਆਏ ਆ ਹਨਾ।
ਹਾਂ ਹਾਂ ਹਾਂ
ਆਪਣੀ ਕੋਈ ਗਲਤੀ ਨਹੀਂ, ਸਿਰਫ ਓਨਲੀ ਗੱਡੀ ਗੱਡੀ ਖੜਾਣੀ ਸੀਗੀ, ਖੜਨ ਨਹੀਂ ਦੇ ਰਹੇ, ਇਹ ਧੱਕਾ ਕਰ ਰਹੇ ਆ, ਬਸ ਇਹੀ ਗੱਲ ਹੈ।
ਹਾਂ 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 ਕਿਤੇ ਨਾ ਕਿਤੇ ਤੁਹਾਡੇ ਤੇ ਵੀ ਧੱਕੇਸ਼ਾਹੀ ਦੇ ਇਲਜ਼ਾਮ ਲਾਉਂਦੇ ਵੀ ਤੁਸੀਂ ਗਾਲਾਂ ਕੱਢਦੇ ਹੋ ਜਾਂ ਫਿਰ ਬੰਦੇ ਬੰਦੇ ਬੁਲਾਉਂਦੇ ਹੋ ਜੀ।
ਵੀਰ ਜੀ, ਇਸ ਤਰ੍ਹਾਂ ਦਾ ਕੋਈ ਬੰਦਾ ਕੋਈ ਮੂੰਹ ਤੇ ਲਿਆ ਦੇਵੇ, ਆਪਾਂ ਕਿਸੇ ਨੂੰ ਕੋਈ ਗਾਲ ਜਾਂ ਕੋਈ ਤੂੰ ਮੈਂ ਕਰੀ ਹੋਵੇ।
ਹਾਂ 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 ਹਾਂ।
ਧੱਕਾ ਲਾਣਾ ਪੈਂਦਾ ਜੀ, ਮਾੜਾ ਜਿਹਾ ਅੱਗੇ ਨੂੰ ਧੱਕਾ ਲਾਣਾ। ਮਾੜਾ ਜਿਹਾ ਹਿਲਾ ਲਓ।
ਸੋ ਤੁਸੀਂ ਦੇਖ ਸਕਦੇ ਹੋ ਤਸਵੀਰਾਂ, ਅ, ਇਹ ਘੁਮੰਡਗੜ੍ਹ ਰੋਡ ਹੈ, ਇੱਧਰ ਮੋਰਿੰਡਾ ਰੋਡ ਹੈ ਤੇ ਇੱਧਰਲੀ ਸਾਈਡ ਫਤਿਹਗੜ੍ਹ ਸਾਹਿਬ ਰੋਡ ਹੈ ਤੇ ਇਹ ਚੌਂਕ ਹੈ।
ਪਿੱਛੇ ਦੇਖ ਲੈ ਕਿੰਨੇ।
ਚੌਂਕ ਦੇ ਵਿੱਚ ਜਿਹੜੀ ਆ ਅ, ਇੱਥੇ ਠੰਡੇ ਅ, ਜੂਸ ਵਾਲੀ ਜਿਹੜੀ ਆ ਉਹ ਰੇਹੜੀ ਲੱਗਦੀ ਹੈ। ਤਾਂ ਅ, ਜਿਸ ਤਰ੍ਹਾਂ ਤੁਸੀਂ ਠੰਡਾ ਅ, ਤੇ ਦੂਜਾ ਅ, ਮਸਾਲਾ ਸੋਡਾ ਪੀਂਦੇ ਹੋ, ਕੋਕੋ ਕੋਲਾ ਸੋਡਾ ਪੀਂਦੇ ਹੋ, ਸਟ੍ਰਾਬੇਰੀ ਸੋਡਾ ਪੀਂਦੇ ਹੋ ਜਾਂ ਫਿਰ ਔਰੇਂਜ ਐਪਲ, ਜਿਹੜਾ ਹੈ ਇਹ ਸਾਰਾ ਇਹਦੀਆਂ ਰੇਹੜੀ ਲੱਗਣ ਦਾ ਜਿਹੜਾ ਇਹ ਸਾਰਾ ਮਾਮਲਾ ਆ। ਤੇ ਇੱਥੇ ਇਹ ਕੁਲਚੇ ਵਾਲਾ ਜਿਹੜਾ ਪਿਛਲੇ ਕਾਫੀ ਲੰਬੇ ਸਮੇਂ ਤੋਂ ਇੱਥੇ ਰੇਹੜੀ ਲਗਾ ਰਿਹਾ ਤੇ ਦੂਸਰੀ ਰੇਹੜੀ ਜਿਹੜੀ ਆ ਇਹ ਲੱਗਦੀ ਸੀਗੀ ਅ, ਭਾਈ ਸਾਹਿਬ ਹੁਣਾਂ ਦੀ। ਤੇ ਅੱਜ ਮਾਮਲਾ ਜਿਹੜਾ ਇਹ ਨਿਕਲ ਕੇ ਸਾਹਮਣੇ ਆਇਆ, ਇਹ ਮਾਮਲਾ ਇਹ ਹੈ ਕਿ ਦੂਸਰੀ ਧਿਰ ਜਿਹੜੀ ਆ ਇਹ ਜਿਹੜੀ ਹੁਣ ਇੱਥੇ ਇਹ ਰੇਹੜੀ ਲਗਾਉਣਾ ਚਾਹੁੰਦੇ ਨੇ, ਪਰ ਜਿਹੜਾ ਕਿਤੇ ਨਾ ਕਿਤੇ ਜਿਹੜਾ ਆ ਅ, ਦੋਨਾਂ ਦੇ ਵਿੱਚ ਆਪਸੀ ਵਿਵਾਦ ਹੈ ਕਿ ਇੱਥੇ ਜਿਹੜੀ ਆ ਰੇਹੜੀ ਨਹੀਂ ਲੱਗਣ ਦੇਣੀ, ਤਾਂ ਜਿਸ ਨੂੰ ਲੈ ਕੇ ਜਿਹੜਾ ਆ ਮਾਹੌਲ ਸਾਰਾ ਭਖਿਆ ਹੋਇਆ। ਆਖਿਰਕਾਰ ਕੀ ਜਿਹੜਾ ਆ ਅ, ਸ- ਫੈਸਲਾ ਹੁੰਦਾ, ਤੁਹਾਨੂੰ ਉਹ ਵੀ ਦੱਸ ਦਿੰਦੇ ਹਾਂ।
ਉਹ ਅੱਗੇ ਲਾਣਾ ਨਹੀਂ ਉੱਥੇ ਕਰਕੇ।
ਤਾਂ ਹੁਣ ਫੈਸਲਾ ਇਹ ਕੀਤਾ ਗਿਆ ਕਿ ਅ, ਜਿਹੜਾ ਕਿ ਹੁਣ ਕੁਲਚੇ ਵਾਲਾ ਵੀ ਕਹਿੰਦਾ ਵੀ ਮੈਂ ਲੰਬੇ ਸਮੇਂ ਤੋਂ ਇੱਥੇ ਰੇਹੜੀ ਲਾ ਰਿਹਾ, ਮੇਰੀ ਰੇਹੜੀ ਲੱਗਣੀ ਚਾਹੀਦੀ ਹੈ, ਮੇਰਾ ਪਰਿਵਾਰ ਹੈ, ਮੇਰਾ ਸਾਰਾ ਕੁਝ ਹੈ।
ਆ ਲਵਾਈ ਯਾਰ ਧੱਕਾ ਜੀ, ਆਈ ਮੇਰਾ ਲਵਾਈ ਯਾਰ, ਅਸੀਂ ਕਿਹੜੀ ਖਾਣੀ ਹੁੰਦੀ ਉਹਦੇ।